Sanjha TV ਤੇ ਪ੍ਰੋਗਰਾਮ Dillan Di Saanjh ਦੇਖ ਰਹੇ ਸਮੂਹ ਦਰਸ਼ਕਾਂ ਨੂੰ kuldip singh ਵੱਲੋਂ ਪਿਆਰ ਭਰੀ ਨਿੱਘੀ ਸਤਿ ਸ੍ਰੀ ਅਕਾਲ, ਦਿਲ ਦੀਆਂ ਗਹਿਰਾਈਆਂ ਚੋਂ ਸਵਾਗਤ ਹੈ ਜੀ। ਅੱਜ 4 ਨਵੰਬਰ ਦਾ ਦਿਨ ਹੈ। ਮੈਂ ਕੱਲ੍ਹ ਵੀ ਗੱਲਬਾਤ ਕੀਤੀ ਸੀ, 41 ਵਰ੍ਹੇ ਬੀਤ ਗਏ ਨੇ। ਦਿੱਲੀ, ਕਾਨਪੁਰ, ਬੋਕਾਰੋ ਤੇ ਹੋਰ ਇਲਾਕਿਆਂ ਦੇ ਵਿੱਚ ਸਿੱਖਾਂ ਦਾ ਯੋਜਨਾਬੱਧ ਤਰੀਕੇ ਦੇ ਨਾਲ ਕਤਲੇਆਮ ਕੀਤਾ ਗਿਆ। ਉਸ ਵੇਲੇ ਦੇਸ਼ ਦੇ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ ਇਹ ਜੋ ਕੁਝ ਭਾਣਾ ਵਾਪਰਿਆ ਤੇ ਉਸ ਵੇਲੇ ਦੀ ਜਿਹੜੀ ਸੱਚਾਈ ਹੈ, ਬਹੁਤੇ ਲੋਕ ਕਿਤਾਬਾਂ ਦੇ ਵਿੱਚ ਅੱਜ ਲਿਖ ਰਹੇ ਨੇ, ਪਰ ਜਿਹੜੇ ਉਸ ਵੇਲੇ ਦੇ ਚਸ਼ਮਦੀਦ ਗਵਾਹ ਨੇ, ਜਿਹੜੇ ਲੋਕ ਉਸ ਵੇਲੇ ਇਸ ਸਾਰਾ ਕੁਝ ਬਾਰੇ ਇੱਕ ਇੱਕ ਪਲ ਬਾਰੇ ਜਾਣਦੇ ਨੇ, ਕਿਵੇਂ ਨੌਜਵਾਨ ਉੱਥੇ ਪਹੁੰਚੇ, ਕਿਵੇਂ ਗਏ, ਕੀ ਕੁਝ ਹੋਇਆ ਤੇ ਕੌਣ ਸੀ ਉਹ ਤੀਜੀ ਸ਼ਕਤੀ, ਭਾਈ ਬੇਅੰਤ ਸਿੰਘ, ਭਾਈ ਸਤਵੰਤ ਸਿੰਘ, ਜਿਨ੍ਹਾਂ ਦੀ ਗੋਲੀ ਨਾਲ ਉਹ ਮਰੇ। ਪਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਪ੍ਰਧਾਨ ਮੰਤਰੀ ਬੀਬੀ ਇੰਦਰਾ ਗਾਂਧੀ ਦੀ ਮੌਤ ਤੋਂ ਬਾਅਦ ਜਿਹੜਾ ਪੋਸਟਮਾਰਟਮ ਹੋਇਆ, ਉਹਦੇ ਵਿੱਚੋਂ ਤਿੰਨ ਤਰ੍ਹਾਂ ਦੀਆਂ ਅਲੱਗ-ਅਲੱਗ ਵੈਪਨਸ ਦੇ ਵਿੱਚੋਂ ਚਲਾਈਆਂ ਹੋਈਆਂ ਗੋਲੀਆਂ ਮਿਲੀਆਂ। ਇਹ ਸੱਚ ਇੰਨਾ ਚਿਰ ਕਿਉਂ ਦੱਬਿਆ ਰਿਹਾ? ਇਹ ਸਾਰਾ ਕੁਝ ਜਾਣਨ ਦੇ ਲਈ ਉਸ ਵੇਲੇ ਉਸ ਮੂਵਮੈਂਟ ਦੇ ਵਿੱਚ ਰਹੇ All India Sikh Student Federation ਦੇ ਬੜੇ ਸੀਨੀਅਰ ਸਤਿਕਾਰਯੋਗ ਸ਼ਖਸੀਅਤ, ਜਿਨ੍ਹਾਂ ਨੇ ਪਟਿਆਲਾ ਤੋਂ ਬਾਅਦ ਦੇ ਵਿੱਚ ਆ ਕੇ ਜਦੋਂ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਮੈਂਬਰ ਪਾਰਲੀਮੈਂਟ ਜਿੱਤ ਕੇ ਪਾਰਲੀਮੈਂਟ ਦੇ ਵਿੱਚ ਗਏ ਸਨ, ਦਿੱਲੀ ਪਹੁੰਚੇ ਸਨ, ਉਹਨਾਂ ਦੇ ਵਿੱਚੋਂ ਪਟਿਆਲੇ ਤੋਂ ਬਹੁਤ ਵੱਡੀ ਤਾਦਾਦ ਦੇ ਨਾਲ, ਵੱਡੇ ਫਰਕ ਦੇ ਨਾਲ ਜਿੱਤ ਕੇ ਸਰਦਾਰ ਅਤਿੰਦਰਪਾਲ ਸਿੰਘ ਖਾਲਸਾ ਉੱਥੇ ਪਹੁੰਚੇ ਸਨ। ਆ ਉਹਨਾਂ ਦਾ ਕਰਦੇ ਹਾਂ ਸਵਾਗਤ, ਉਹਨਾਂ ਜਾਣਦੇ ਹਾਂ ਸੱਚਾਈ। ਵੀਰ ਅਤਿੰਦਰਪਾਲ ਸਿੰਘ ਜੀ, ਸਭ ਤੋਂ ਪਹਿਲਾਂ ਪ੍ਰੋਗਰਾਮ Dillan Di Saanjh Sanjha TV ਤੇ ਦਿਲ ਦੀਆਂ ਗਹਿਰਾਈਆਂ 'ਚੋਂ ਸਵਾਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਬਾਰੇ ਅਜੇ ਵੀ ਬੜੇ ਭੁਲੇਖੇ ਪੈ ਰਹੇ ਨੇ, ਬੜਾ ਕੁਝ ਕਿਹਾ ਜਾ ਰਿਹਾ, ਕਿਉਂਕਿ ਤੁਹਾਡੇ ਤੋਂ ਬੜਾ ਕੁਝ ਸਿੱਖੀਦਾ ਹੈ। ਤੁਹਾਡੇ YouTube channel ਨੂੰ ਤਕਰੀਬਨ ਜਦੋਂ ਵੀ ਕੋਈ ਐਪੀਸੋਡ ਆਉਂਦਾ ਉਹਨੂੰ ਧਿਆਨ ਨਾਲ ਸੁਣੀਦਾ ਹੈ। ਬੜੇ ਤੱਥ ਰਹਿ ਗਏ ਨੇ ਜਿਹੜੇ ਸਾਡੇ ਆਉਣ ਵਾਲੀ ਨੈਕਸਟ ਜਨਰੇਸ਼ਨ ਨੂੰ ਕੀ ਅੱਜ ਦੀ ਜਨਰੇਸ਼ਨ ਨੂੰ ਵੀ ਨਹੀਂ ਪਤਾ ਵੀ ਇਹਦੇ ਪਿੱਛੇ ਸੱਚਾਈ ਕੀ ਸੀ, ਕੀ ਨੁਕਸਾਨ ਹੋਇਆ ਅੱਜ ਤੱਕ। ਟਾਈਮ ਭਾਵੇਂ ਥੋੜ੍ਹਾ ਹੈ, ਪਰ ਬੜੀਆਂ ਗੰਭੀਰ ਗੱਲਾਂ ਨੇ ਜੀ।
ਸਰਦਾਰ kuldip singh ji, ਪਹਿਲਾਂ ਤਾਂ ਆਪ ਜੀ ਦਾ, ਸਾਰੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਮੈਨੂੰ ਇੰਨਾ ਮਾਣ ਸਤਿਕਾਰ ਤੇ ਪਿਆਰ ਦਿੰਦੇ ਨੇ। ਜਿਹੜੀ ਅਸਲ ਗੱਲ ਹੈ, ਅਸਲ ਗੱਲ ਹਲੇ ਤੱਕ ਕਿਸੇ ਵੀ ਰਾਈਟਰ ਨੇ ਲਿਖਣ ਦੀ ਕੋਸ਼ਿਸ਼ ਨਹੀਂ ਕੀਤੀ ਹੈ। ਮਿਸਟਰ ਅਨੰਤ ਰਾਮ ਕਮਿਸ਼ਨ ਬਣਿਆ ਸੀ, ਪਹਿਲਾ ਸਿੱਟ ਬਣਿਆ ਸੀ ਇੰਡੀਆ ਵਿੱਚ, ਜਿਸ ਤੇ ਕਾਫੀ ਕਰੋੜਾਂ ਰੁਪਈਏ ਖਰਚੇ ਗਏ। ਪਾਰਲੀਮੈਂਟ ਵਿੱਚ ਬੂਟਾ ਸਿੰਘ ਨੇ ਐਜ ਏ ਗ੍ਰਹਿ ਮੰਤਰੀ ਬਿਆਨ ਵੀ ਦਿੱਤਾ। ਉੱਥੇ ਉਹਨੇ ਕਿਹਾ ਵੀ ਕਿ ਜਦ ਤੱਕ ਅਤਿੰਦਰਪਾਲ ਸਿੰਘ ਨਹੀਂ ਫੜਿਆ ਜਾਂਦਾ, ਸਿੱਟ ਜਾਰੀ ਰਹੇਗੀ ਤੇ ਇਸ ਸਿੱਟ ਨੂੰ ਪੈਸਾ ਪ੍ਰੈਜ਼ੀਡੈਂਟ ਦੇ ਕੋਸ਼ ਵਿੱਚੋਂ ਮਿਲੇਗਾ, ਮਤਲਬ ਅਨਆਡਿਟ ਪੈਸਾ ਮਿਲੇਗਾ, ਕੋਈ ਆਡਿਟ ਦੀ ਉਹਨੂੰ ਲੋੜ ਨਹੀਂ ਹੈਗੀ। ਬਹੁਤ ਵੱਡੀ ਟੀਮ ਸੀ, ਉਸਨੇ ਪੂਰੇ ਭਾਰਤ ਵਿੱਚ ਆਪਣੀ ਕਾਰਵਾਈ ਕੀਤੀ ਅਤੇ ਪੂਰੇ ਭਾਰਤ ਤੋਂ ਉਹਨੇ ਵਿਟਨੈਸ ਵੀ ਇਕੱਠੇ ਕੀਤੇ, ਗਵਾਹ ਵੀ ਇਕੱਠੇ ਕੀਤੇ ਅਤੇ ਜ਼ਿਆਦਾਤਰ ਲੋਕਾਂ ਨੂੰ ਉਹਨੇ ਪ੍ਰਤਾੜਿਤ ਵੀ ਕੀਤਾ। ਅਸਲ ਸੱਚ ਉਹ ਵੀ ਸਾਹਮਣੇ ਨਹੀਂ ਲਿਆ ਸਕਿਆ। ਇਹ ਨਹੀਂ ਹੈ ਕਿ ਉਹਨੂੰ ਪਤਾ ਨਹੀਂ ਸੀ, ਉਹਨੂੰ ਪਤਾ ਚੱਲ ਗਿਆ ਸੀ ਸਾਰਾ ਸੱਚ, ਪਰ ਗੌਰਮੈਂਟ ਦਾ ਇਤਨਾ ਜ਼ਿਆਦਾ ਸ਼ਿਕੰਜਾ ਸੀ, ਉਹ ਸ਼ਿਕੰਜੇ ਦੇ ਬੇਸਿਕ ਫੈਕਟ ਸਨ। ਬੇਸਿਕ ਫੈਕਟ ਇਹ ਸਨ ਕਿ ਜੋ ਚੀਜ਼ FIR ਵਿੱਚ ਦਰਜ ਕਰ ਦਿੱਤੀ ਗਈ ਸੀ, ਹਰ ਕੇਸ ਦੀ FIR ਅਹਿਮੀਅਤ ਰੱਖਦੀ ਹੈ ਔਰ FIR ਦੇ ਆਧਾਰ ਤੇ ਹੀ ਕੇਸ ਦੇ ਫੈਸਲੇ ਹੁੰਦੇ ਨੇ। FIR ਵਿੱਚ ਇਹ ਲਿਖ ਦਿੱਤਾ ਗਿਆ ਕਿ ਬਈ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਮਰਡਰ ਕੀਤਾ। ਉੱਥੇ ਤਾਂ ਮਰਡਰ ਸ਼ਬਦ ਹੀ ਆਣਾ ਸੀ। ਅਸੀਂ ਕਹਿੰਦੇ ਹਾਂ ਕਿ ਸਿੱਖ ਸਮਾਜ ਕਹਿੰਦਾ ਬਈ ਅਸੀਂ ਉਹਨੂੰ ਸੌਂਪ ਦਿੱਤਾ। ਸਾਜ਼ਿਸ਼ਕਰਤਾਵਾਂ ਵਿੱਚ ਉਹਨਾਂ ਨੇ ਕੇਹਰ ਸਿੰਘ ਦਾਸ ਦਾ, ਇੱਕ ਸਰਦਾਰ ਰਤਨ ਸਿੰਘ ਜੀ ਦਾ, ਸਰਦਾਰ ਗੁਰਬਖਸ਼ ਸਿੰਘ ਜੀ ਦਾ, ਬਲਬੀਰ ਸਿੰਘ ਜੀ ਦਾ, ਅਮਰਜੀਤ ਸਿੰਘ ਇੱਕ ਹੋਰ SI ਸੀ, ਉਹਨਾਂ ਦੇ ਨਾਂ ਲਿਖੇ।
ਸਾਜ਼ਿਸ਼ ਕਰਤਾਵਾਂ ਵਿੱਚ, ਤੇ ਕੀ ਪਰਸਨ ਉਹਨਾਂ ਨੇ ਮੈਨੂੰ ਲਿਖਿਆ। ਹੁਣ ਬੜੀ ਇੰਟਰਸਟਿੰਗ ਗੱਲ ਜੇ, ਉਹ ਫਸਟ FIR report ਕੋਈ ਵੀ ਕਿਤਾਬ ਵਾਲਾ ਨਹੀਂ ਛਾਪਦਾ, ਉਹ ਸੈਕੰਡ ਚਾਰਜ ਸ਼ੀਟ ਦੀ ਰਿਪੋਰਟ ਛਾਪਦਾ। ਪਹਿਲਾ ਨੁਕਤਾ ਤੇ ਇਹਦੇ ਚ ਲੁਕੋਇਆ ਜਾ ਰਿਹਾ, ਦੂਸਰਾ ਨੁਕਤਾ ਇਹਦੇ ਚ ਲੁਕੋਇਆ ਜਾ ਰਿਹਾ ਕਿ ਰਤਨ ਸਿੰਘ ਜੀ ਦੀ ਕੇਸ ਚੱਲਦੇ ਦੌਰਾਨ ਡੈਥ ਹੋ ਗਈ ਸੀ। ਉਹ ਇੱਕ ਬੜਾ ਤਰਾਸਦੀ ਵਾਲਾ ਪੱਖ ਹੈ। ਸਿੱਖ ਖਾੜਕੂਆਂ ਨੇ ਲੁਧਿਆਣੇ ਦੇ ਇੱਕ ਗਿੱਲ ਫਾਰਮ ਵਾਲੇ ਸੀ, ਮਨੁੱਖੀ ਅਧਿਕਾਰ ਕਮਿਸ਼ਨ ਨਾਲ ਹੀ ਸੰਬੰਧਿਤ ਸੀ, ਉੱਥੋਂ ਉਹਨਾਂ ਦੀ ਲਾਸ਼ ਅਸੀਂ ਕਢਵਾਈ ਸੀ ਤੇ ਉੱਥੇ ਸਰਦਾਰ ਚਰਨਜੀਤ ਸਿੰਘ ਚੰਨੀ ਜਿਨ੍ਹਾਂ ਨੂੰ ਕਿਹਾ ਜਾਂਦਾ ਹੋਰ, ਉਹਨਾਂ ਨੇ ਉਹਨਾਂ ਨੂੰ ਮਾਰ ਦਿੱਤਾ। ਉਹ ਇੱਕ ਵੱਖਰੀ ਸਟੋਰੀ ਹੈ ਬਿਲਕੁਲ ਹੀ। ਹੁਣ ਜਿਹੜੇ ਬਚੇ ਸਨ, ਬੱਚਿਆਂ ਵਾਲੇ ਵਿੱਚੋਂ ਬੇਅੰਤ ਸਿੰਘ ਜੀ ਪਹਿਲਾਂ ਸ਼ਹੀਦ ਹੋ ਗਏ ਮੌਕੇ ਤੇ ਹੀ। SIT team ਨੂੰ ਭਾਰਤ ਦੀ ਸਰਕਾਰ ਨੇ, ਜਾਂ ਕਹਿ ਲਓ ਸਿੱਧਾ ਜਿਹਾ ਸ੍ਰੀ ਰਾਜੀਵ ਗਾਂਧੀ ਤੇ ਉਹਦੀ ਕੈਬਨਿਟ ਨੇ ਕਹਿ ਦਿੱਤਾ ਸੀ ਕਿ ਘੱਟੋ ਘੱਟ 50-60 ਸਿੱਖ ਇਹਦੇ ਵਿੱਚ ਟੰਗਣੇ ਚਾਹੀਦੇ ਨੇ ਕੇਸ ਵਿੱਚ। ਤੇ ਪੂਰੀ SIT ਉਸੇ ਤੇ ਵਰਕ ਕਰ ਰਹੀ ਸੀ ਸਮੁੱਚੇ ਰੂਪ ਵਿੱਚ ਉਸੇ ਤੇ।
ਓਕੇ
ਉਹਨਾਂ ਨੇ ਬੜੇ 250 ਗੁਪਤ ਗਵਾਹ ਵੀ ਤਿਆਰ ਕਰ ਲਏ, ਸਾਰਾ ਕੁਝ ਉਹਨਾਂ ਨੇ ਉਸ ਲੈਵਲ ਤੇ ਤਿਆਰ ਕਰ ਲਿਆ। ਜਿਸ ਵੇਲੇ ਸਰਦਾਰ ਸਤਵੰਤ ਸਿੰਘ ਔਰ ਸਰਦਾਰ ਕੇਹਰ ਸਿੰਘ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ ਤੇ ਡੇਟ ਤੈਅ ਕਰ ਦਿੱਤੀ ਗਈ, ਪਹਿਲੀ ਡੇਟ, ਉਦੋਂ ਮੈਂ ਫੜਿਆ ਜਾ ਚੁੱਕਾ ਸੀ।
ਓਕੇ।
ਤੇ ਮੈਂ ਸੰਗਰੂਰ ਜੇਲ੍ਹ ਹੀ ਸੀ। ਸੰਗਰੂਰ ਜੇਲ੍ਹ ਦੇ ਫਾਂਸੀ ਅਹਾਤੇ ਵਿੱਚ ਇਕੱਲਾ ਮੈਨੂੰ ਰੱਖਿਆ ਹੋਇਆ ਸੀ। ਉਸ ਵੇਲੇ ਮੈਂ ਡੈਜਿਗਨੇਟਡ ਕੋਰਟ ਸੰਗਰੂਰ ਦੇ ਵਿੱਚ ਜਾ ਕੇ ਆਪਣਾ ਇੱਕ ਐਫੀਡੇਵਿਟ ਤਿਆਰ ਕੀਤਾ, ਕਰਵਾਇਆ ਜੱਜ ਦੇ ਸਾਹਮਣੇ ਖੜ੍ਹ ਕੇ। ਪਹਿਲਾ ਐਫੀਡੇਵਿਟ ਜੱਜ ਦੇ ਸਾਹਮਣੇ ਹੋਇਆ ਅਤੇ ਉਹ ਐਫੀਡੇਵਿਟ ਥਰੂ ਜੱਜ ਅਤੇ ਸੁਪਰੀਟੈਂਡੈਂਟ ਸੁਪਰੀਮ ਕੋਰਟ ਨੂੰ ਵੀ, ਮਿਸਟਰ ਰਾਮ ਜੇਠਮਲਾਨੀ ਨੂੰ ਵੀ, ਲੇਖੀ ਸਾਹਿਬ ਨੂੰ ਵੀ ਅਤੇ ਤਿਹਾੜ ਜੇਲ੍ਹ ਨੂੰ ਵੀ ਭੇਜਿਆ ਗਿਆ। ਇਹ ਆਨ ਰਿਕਾਰਡ ਨੇ ਸਾਰੀ ਗੱਲ। ਉਹਦੇ ਵਿੱਚ ਮੈਂ ਕਿਹਾ ਕਿ ਮੈਨੂੰ ਕਿਉਂਕਿ ਕੀ ਪਰਸਨ ਰੱਖਿਆ ਗਿਆ, ਮੈਨੂੰ ਸਾਰੀ ਸਿੱਟ ਦੀ ਕਾਰਵਾਈ ਦੀ ਰਿਪੋਰਟ ਪਤਾ ਹੈ ਕਿ ਸਿੱਟ ਨੇ ਕੀ ਕੀ, ਕਿਸ ਕਿਸ ਤੋਂ ਕੀ ਕੀ ਕਹਾਇਆ ਅਤੇ ਇਸ ਕੇਸ ਦੀ ਜਿਹੜੀ ਸੱਚਾਈ ਹੈਗੀ ਹੈ ਜੋ ਅਦਾਲਤ ਦੇ ਸਾਹਮਣੇ ਪੇਸ਼ ਕੀਤੀ ਗਈ ਹੈ ਉਹ ਸਿਰਫ 25% ਹੈ ਤੇ 25% ਦੀ ਸੁਣਵਾਈ ਤੇ ਤੁਸੀਂ ਕਿਸੇ ਵੀ ਦੋਸ਼ੀ ਨੂੰ ਸਜ਼ਾ ਨਹੀਂ ਦੇ ਸਕਦੇ, ਤੇ ਜੇ ਸਰਦਾਰ ਸਤਵੰਤ ਸਿੰਘ ਤੇ ਕੇਹਰ ਸਿੰਘ ਨੂੰ ਸਜ਼ਾ ਮੌਤ ਦੀ ਦੇ ਦਿੱਤੀ ਜਾਂਦੀ ਹੈ ਤੇ ਉਹ ਮੇਰੇ ਪੱਖ ਦੇ ਗਵਾਹ ਨੇ ਤੇ ਮੈਂ ਉਹਨਾਂ ਦੇ ਪੱਖ ਦਾ ਗਵਾਹ, ਤੇ ਇਹ ਕਾਨੂੰਨ ਦੀ ਉਲੰਘਣਾ ਹੋਏਗੀ ਕਿ ਕਾਨੂੰਨ ਖੁਦ ਗਵਾਹ ਖਤਮ ਕਰ ਦੇ। ਇਸ ਲਈ ਉਹਨਾਂ ਨੂੰ ਫਾਂਸੀ ਚੜਨ ਤੋਂ ਪਹਿਲਾਂ ਮੇਰੀ ਗਵਾਹੀ ਉਹਨਾਂ ਦੇ ਪੱਖ ਵਿੱਚ ਲਈ ਜਾਵੇ।
ਓਕੇ।
ਸਰਕਾਰ ਨੂੰ ਹੱਥਾਂ ਪੈਰਾਂ ਦੀ ਪੈ ਗਈ ਜੀ, ਰਾਮ ਜੇਠਮਲਾਨੀ ਨੂੰ ਵੀ ਹੱਥਾਂ ਪੈਰਾਂ ਦੀ ਪੈ ਗਈ। ਲੇਖੀ ਨੇ ਸੰਪਰਕ ਕੀਤਾ, ਮੈਂ ਕਿਹਾ ਜੀ ਬਿਲਕੁਲ ਮੈਂ ਗਵਾਹੀ ਦਾਂਗਾ। ਉਹਨੇ ਇੱਕ ਐਪਲੀਕੇਸ਼ਨ ਦਿੱਤੀ, ਸਰਕਾਰ ਨੇ ਐਕਸੈਪਟ ਨਹੀਂ ਕੀਤੀ। ਰਾਮ ਜੇਠਮਲਾਨੀ ਨੇ ਐਪਲੀਕੇਸ਼ਨ ਦਿੱਤੀ, ਸਰਕਾਰ ਨੇ ਐਕਸੈਪਟ ਨਹੀਂ ਕੀਤੀ। ਫਿਰ ਰਾਮ ਜੇਠਮਲਾਨੀ ਨੇ ਆਪਣੇ ਦੋ ਅਸਿਸਟੈਂਟ ਵਕੀਲ ਸੰਗਰੂਰ ਜੇਲ੍ਹ ਵਿੱਚ ਭੇਜੇ ਕਿ ਭਈ ਉਹ ਐਫੀਡੇਵਿਟ ਦੀ ਅਸਲ ਕਾਪੀ ਸਾਨੂੰ ਦਿੱਤੀ ਜਾਏ। ਮੈਂ ਉਹਨਾਂ ਨੂੰ ਡੈਜਿਗਨੇਟਡ ਕੋਰਟ ਤੋਂ ਉਸ ਦੀ ਅਸਲ ਕਾਪੀ ਬਕਾਇਦਾ ਅਟੈਸਟਡ ਕਰਾ ਕੇ ਉਸ ਤੇ ਆਪਣੇ ਸਾਈਨ ਕਰਕੇ ਦੁਬਾਰਾ ਦਿੱਤੀ। ਉਹ ਜਾ ਕੇ ਫਿਰ ਸਬਮਿਟ ਕੀਤੀ ਗਈ। ਜਿਸ ਵੇਲੇ ਉਹ ਸਬਮਿਟ ਕੀਤੀ ਗਈ ਤੇ ਭਾਰਤ ਸਰਕਾਰ ਨੇ ਉੱਥੇ ਸਟੈਂਡ ਇਹ ਲਿਆ ਕਿ ਇਸ ਕੇਸ ਵਿੱਚ ਅਤਿੰਦਰਪਾਲ ਸਿੰਘ ਦਾ ਕੋਈ ਲੈਣਾ ਦੇਣਾ ਨਹੀਂ ਹੈ।
ਓਕੇ।
ਇਹ ਜੇ ਹੋਰ ਵੱਡਾ ਇੱਕ ਲੂ ਪੁਆਇੰਟ ਇਸ ਕੇਸ ਦਾ।
ਜੀ।
ਵਕੀਲਾਂ ਨੇ ਕਿਹਾ ਕਿ FIR ਵਿੱਚ ਤੁਸੀਂ ਨਾਂ ਲਿਖਿਆ ਹੋਇਆ, ਸਿੱਟ ਉਹਨੂੰ ਲੱਭਦੀ ਰਹੀ ਹੈ, ਕਰੋੜਾਂ ਰੁਪਈਏ ਤੁਸੀਂ ਉਸ ਤੇ ਖਰਚ ਕਰ ਦਿੱਤੇ ਨੇ, ਤੇ ਹੁਣ ਤੁਸੀਂ ਕਿਸ ਬਿਨਾ ਤੇ ਕਹਿ ਰਹੇ ਹੋ ਤੇ ਸਿੱਟ ਨੂੰ ਪੇਸ਼ ਕੀਤਾ ਜਾਏ। ਉਦੋਂ ਮਿਸਟਰ
ਅੱਛਾ, FIR ਦੇ ਵਿੱਚ ਤੁਹਾਡਾ ਨਾਮ ਸੀ ਮੁੱਖ ਸਾਜ਼ਿਸ਼ ਕਰਤਾ।
ਜੀ ਹਾਂਜੀ ਹਾਂ ਬਿਲਕੁਲ। ਤੇ ਉਹ ਭਾਰਤ ਸਰਕਾਰ ਨੂੰ ਫਿਕਰ ਹੈ ਪੈ ਗਈ ਨਾ ਕਿ ਜੇ ਇਹਨੂੰ ਪੇਸ਼ ਕਰਾਇਆ ਗਿਆ ਤੇ 100% ਸਰਕਾਰ ਤੇ ਉਲਟੇ ਕੇਸ ਪੈਣਗੇ, ਕਿਉਂਕਿ ਕੇਹਰ ਸਿੰਘ ਉੱਕਾ ਹੀ ਦੋਸ਼ੀ ਨਹੀਂ ਸੀ। ਸਤਵੰਤ ਸਿੰਘ ਮੌਕੇ ਤੇ ਫੜਿਆ ਗਿਆ। ਸਤਵੰਤ ਸਿੰਘ ਨੂੰ ਗੋਲੀ ਕਿਹਨੇ ਮਾਰੀ ਤੇ ਕਿਉਂ ਮਾਰੀ, ਬੇਅੰਤ ਸਿੰਘ ਨੂੰ ਗੋਲੀ ਕਿਹਨੇ ਮਾਰੀ ਤੇ ਕਿਉਂ ਮਾਰੀ?
ਓਕੇ
ਮੈਂ ਤਾਂ ਬੜੇ ਵੱਡੇ ਸਵਾਲ ਚੁੱਕਣੇ ਸਨ। ਫਿਰ ਸਭ ਤੋਂ ਵੱਡਾ ਸਵਾਲ ਇਹਦੇ ਵਿੱਚ ਇਹ ਬਣਦਾ ਸੀ ਕਿ ਉਸ ਵੇਲੇ ਜਿਹੜੇ ਦੋ ਟੈਲੀਵਿਜ਼ਨ ਚੈਨਲ ਫੋਰਨ ਦੇ ਉੱਥੇ ਮੌਜੂਦ ਸੀ, ਜਿਨ੍ਹਾਂ ਦੇ ਲਾਈਵ ਕੈਮਰੇ ਉਸ ਵੇਲੇ ਚੱਲਦੇ ਪਏ ਸਨ, ਉਸ ਵਿੱਚ ਬਕਾਇਦਾ ਹਰ ਚੀਜ਼ ਰਿਕਾਰਡ ਹੋਈ ਹੈ, ਤੇ ਮੈਂ ਚਾਹੁੰਦਾ ਸੀ ਕਿ ਬਈ ਉਹ ਰਿਕਾਰਡਿੰਗ ਵੀ ਪੇਸ਼ ਕੀਤੀ ਜਾਏ। ਸਰਕਾਰ ਉਸ ਤੋਂ ਵੀ ਮੁੱਕਰ ਗਈ।
ਓਕੇ
ਅਸੀਂ ਵਿਦੇਸ਼ੀ ਪੱਤਰਕਾਰਾਂ ਨੂੰ ਵੀ ਗਵਾਹੀ 'ਚ ਪੇਸ਼ ਕਰਾਉਣਾ ਚਾਹੁੰਦੇ ਸੀ, ਸਰਕਾਰ ਉਸ ਤੋਂ ਵੀ ਮੁੱਕਰ ਗਈ।
ਬੇਅੰਤ ਸਿੰਘ ਦਾ ਬਿਆਨ, ਬੇਅੰਤ ਸਿੰਘ ਦੀ ਸਿੰਘਣੀ ਬਿਮਲ ਕੌਰ ਦੇ ਬਿਆਨ ਦੇ ਆਧਾਰ ਤੇ, ਉਸ ਬਿਆਨ ਦੇ ਆਧਾਰ ਤੇ ਜਿਸ ਵਿੱਚ ਬਿਮਲ ਕੌਰ ਨੇ ਕਿਹਾ ਕਿ ਸਰਦਾਰ ਅਤਿੰਦਰਪਾਲ ਸਿੰਘ ਤੇ ਕੇਹਰ ਸਿੰਘ ਇੱਕ ਵਾਰੀ ਮੈਂ ਇਕੱਠੇ ਛੱਤ ਤੇ ਦੇਖੇ ਨੇ ਬੇਅੰਤ ਸਿੰਘ ਨਾਲ ਗੱਲ ਕਰਦੇ ਹੋਏ, ਪਰ ਦੂਸਰੀ ਵਾਰੀ ਮੈਂ ਕਦੇ ਵੀ ਕੇਹਰ ਸਿੰਘ ਨੂੰ ਨਹੀਂ ਦੇਖਿਆ।
ਓਕੇ।
ਸਰਦਾਰ ਅਤਿੰਦਰਪਾਲ ਸਿੰਘ ਬੜੀ ਵਾਰੀ ਉਹਨਾਂ ਨਾਲ ਗੱਲਬਾਤ ਕਰਨ ਆਉਂਦੇ ਸੀ ਤੇ ਉਹਨਾਂ ਨਾਲ ਚਲੇ ਜਾਂਦੇ ਸੀ।
ਸੋ ਇਹਦਾ ਮਤਲਬ ਹੈ ਕਿ ਇੰਦਰਾ ਗਾਂਧੀ ਦੇ ਕਤਲ ਤੋਂ ਪਹਿਲਾਂ ਤੁਸੀਂ ਸਰਦਾਰ ਬੇਅੰਤ ਸਿੰਘ ਨੂੰ, ਕੇਹਰ ਸਿੰਘ ਨੂੰ, ਸਤਵੰਤ ਸਿੰਘ ਨੂੰ ਪਹਿਲਾਂ ਮਿਲੇ ਹੋ, ਇਹਦਾ ਮਤਲਬ ਹੈ?
ਹਾਂਜੀ, ਬਿਲਕੁਲ ਮਿਲਿਆ, ਇਹਦੇ 'ਚ ਕੋਈ ਡਾਊਟ ਨਹੀਂ।
ਓਕੇ ਜੀ।
ਤੇ ਬਿਮਲ ਕੌਰ ਦੇ ਉਸ ਬਿਆਨ ਦੇ ਆਧਾਰ ਤੇ ਹੀ ਸਰਦਾਰ ਕੇਹਰ ਸਿੰਘ ਜੀ ਨੂੰ ਫਾਂਸੀ ਹੋ ਰਹੀ ਸੀ। ਤੇ ਮੈਂ ਸਟੈਂਡ ਆ ਲੈ ਲਿਆ ਕਿ ਜੇ ਬਿਮਲ ਕੌਰ ਖਾਲਸੇ ਦੇ ਉਸ ਬਿਆਨ ਤੇ ਸਰਦਾਰ ਕੇਹਰ ਸਿੰਘ ਨੂੰ ਗਲਤ ਫਾਂਸੀ ਹੁੰਦੀ ਹੈ ਤੇ ਉਹ ਗਲਤ ਫਾਂਸੀ ਕੱਲ ਨੂੰ ਮੈਨੂੰ ਵੀ ਹੋਏਗੀ। ਹੁਣ ਸਰਕਾਰ ਨਹੀਂ ਸੀ ਚਾਹੁੰਦੀ ਕਿ ਭਈ ਆਹ ਕੇਸ ਦੁਬਾਰਾ ਤੋਂ ਖੁੱਲੇ ਤੇ ਦੁਬਾਰਾ ਤੋਂ ਸੁਣਿਆ ਜਾਏ। ਉਹਨਾਂ ਨੇ ਝੂਠ ਕਹਿ ਦਿੱਤਾ ਭਈ ਅਤਿੰਦਰਪਾਲ ਸਿੰਘ ਦਾ ਨਾਮ ਨਹੀਂ ਹੈ ਤੇ ਇਹਨਾਂ ਨੂੰ ਫਾਂਸੀ ਚਾੜ ਦਿੱਤਾ ਤਤਪੜਤੇ ਹੀ। ਜਿਵੇਂ ਹੀ ਫਾਂਸੀ ਚਾੜਿਆ, ਉਸ ਤੋਂ ਕੁਝ ਦਿਨ ਬਾਅਦ ਸੈਕੰਡ ਚਾਰਜ ਸ਼ੀਟ ਪੇਸ਼ ਕਰ ਦਿੱਤੀ।
ਓਕੇ
ਸੈਕੰਡ ਚਾਰਜ ਸ਼ੀਟ ਵਿੱਚ ਫਿਰ ਮੈਂ ਮੁੱਖ ਦੋਸ਼ੀ। ਆਹ ਚੀਜ਼ਾਂ ਸਾਰੇ ਪ੍ਰੈਸ ਮੀਡੀਆ ਵਾਲੇ ਵੀ, ਸਿੱਖ ਵੀ ਔਰ ਸਾਰੇ ਸੰਬੰਧਿਤ ਵਿਅਕਤੀ ਵੀ ਅਣਗੌਲੀਆਂ ਕਰ ਰਹੇ ਨੇ। ਦੂਸਰੀ ਵੱਡੀ ਚੀਜ਼ ਜਿਹੜੀ ਅਣਗੌਲੀ ਕੀਤੀ ਗਈ 31 ਤਰੀਕ ਤੋਂ ਉਦੋਂ ਤੱਕ, ਪਹਿਲਾਂ ਡਾਕਟਰਾਂ ਨੇ ਕਿਹਾ ਕਿ ਬਈ ਤਿੰਨ ਪਾਸੇ ਤੋਂ ਗੋਲੀ ਚੱਲੀ,
ਓਕੇ
ਬਕਾਇਦਾ ਪੋਸਟਮਾਰਟਮ ਰਿਪੋਰਟ ਤੇ ਲਿਖਿਆ ਗਿਆ, ਠੀਕ ਆ ਨਾ ਜੀ। ਫਿਰ ਉਸ ਰਿਪੋਰਟ ਨੂੰ ਬਦਲਿਆ ਗਿਆ ਤੇ ਕਿਹਾ ਗਿਆ ਕਿ ਦੋ ਵੈਪਨ ਤੋਂ ਗੋਲੀ ਚੱਲੀ। ਉਹ ਤਿੰਨ ਪਾਸੇ ਤੋਂ ਕੱਟ ਕੇ ਇਹ ਲਿਖ ਦਿੱਤਾ ਗਿਆ ਕਿ ਦੋ ਵੈਪਨਾਂ ਤੋਂ ਗੋਲੀ ਚੱਲੀ।
ਓਕੇ
ਫਿਰ ਪੋਸਟਮਾਰਟਮ ਰਿਪੋਰਟ ਵਿੱਚ ਲਿਖਿਆ ਗਿਆ ਕਿ ਮਿਸਿਸ ਇੰਦਰਾ ਗਾਂਧੀ ਨੂੰ ਟੋਟਲ 30 ਗੋਲੀਆਂ ਵੱਜੀਆਂ, ਉਸ ਵਿੱਚੋਂ 27 ਗੋਲੀਆਂ ਉਹਨਾਂ ਦੇ ਸਰੀਰ ਵਿੱਚੋਂ ਆਰ-ਪਾਰ ਨਿਕਲ ਗਈਆਂ।
ਓਕੇ
ਇਹ ਪੋਸਟਮਾਰਟਮ ਰਿਪੋਰਟ ਆ ਅਸਲ। ਤੇ ਤਿੰਨ ਗੋਲੀਆਂ ਵਿੱਚ ਰਹਿ ਗਈਆਂ ਤੇ ਖੂਨ ਵੱਧ ਵਹਿ ਜਾਣ ਕਾਰਨ ਉਹਨਾਂ ਦੀ ਮੌਤ ਹੋਈ। ਇਸ ਦਾ ਮਤਲਬ ਹੈ ਕਿ ਗੋਲੀਆਂ ਵੱਜਣ ਨਾਲ ਉਹਨਾਂ ਦੀ ਮੌਤ ਨਹੀਂ ਹੋਈ। ਟੈਕਨੀਕਲੀ ਗੱਲਾਂ ਮੈਂ ਕਰ ਰਿਹਾ, ਇਹ ਟੈਕਨੀਕਲ ਇਹ ਗੱਲਾਂ ਸਿੱਖਾਂ ਨੂੰ ਪੱਲੇ ਹੀ ਨਹੀਂ।
ਜੀ।
ਸਿੱਖ ਤਾਂ ਅੱਜਕੱਲ ਵਿਦਵਾਨ ਹੈ ਕਹਿਣ ਲੱਗ ਗਏ ਨੇ ਆਪੋ ਆਪਣੇ ਘੋੜੇ ਦੌੜਾ ਕੇ ਕਿ ਇਹਦੇ ਵਿੱਚ ਤਾਂ ਕੋਈ ਨਵੀਂ ਹੀ ਥਿਉਰੀ ਨਿਕਲੇਗੀ ਜੀ, ਇਹ ਤਾਂ ਸਿੱਖਾਂ ਨੇ ਕੀਤਾ ਹੀ ਨਹੀਂ ਸੀ। ਪਤਾ ਨਹੀਂ ਸਿੱਖਾਂ ਨੂੰ ਕੀ ਤਕਲੀਫ ਹੈ ਕਿ ਬਈ ਆਪਣੇ ਯੋਧਿਆਂ ਨੂੰ ਹੀ ਨਕਾਰੀ ਜਾਂਦੇ ਨੇ। ਚਲੋ 30 ਗੋਲੀਆਂ ਵਿੱਚੋਂ ਤਿੰਨ ਗੋਲੀਆਂ ਵੱਜੀਆਂ, ਪਰ ਮੌਤ ਦਾ ਕਾਰਨ ਬੜਾ ਸਪਸ਼ਟ ਦਿੱਤਾ
ਕਿ ਖੂਨ ਦਾ ਵਹਿ ਜਾਣਾ।
ਡੋਗਰਾ, ਹਾਂ, ਡੋਗਰਾ ਜੀ ਉਹਨਾਂ ਦੇ ਮੁਖੀ ਸੀ। ਤਿੰਨ ਡਾਕਟਰਾਂ ਦਾ ਪੈਨਲ ਸੀ, ਮਿਸਟਰ ਤੀਰਥ ਦਾਸ ਡੋਗਰਾ ਅਤੇ ਅਸਿਸਟੈਂਟ ਇਹਨਾਂ ਦਿੱਤੇ ਸੀ ਡਾਕਟਰ ਡੀ.ਵੀ. ਸ਼ਰਮਾ ਸ਼ਰਨ ਅਤੇ ਡਾਕਟਰ ਪੀ.ਸੀ. ਦੀਕਸ਼ਿਤ। ਉਹ ਤਿੰਨੋਂ ਡਾਕਟਰਾਂ ਦੀ ਆਪਸ ਵਿੱਚ ਰਾਏ ਨਹੀਂ ਮਿਲਦੀ। ਸਿਰਫ ਇੱਕ ਡਾਕਟਰ ਨੂੰ, ਡੋਗਰੇ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ, ਬਾਕੀਆਂ ਨੂੰ ਪੇਸ਼ ਨਹੀਂ ਕੀਤਾ ਗਿਆ। ਤੇ ਮੈਂ ਮੁੱਦਾ ਇਹ ਚੁੱਕ ਰਿਹਾ ਸੀ ਕਿ ਜੇ ਖੂਨ ਵਹਿ ਜਾਣ ਨਾਲ ਮੌਤ ਹੋਈ ਹੈ ਔਰ ਗੋਲੀ ਵੱਜਣ ਨਾਲ ਮੌਤ ਨਹੀਂ ਹੋਈ, ਤੇ ਸਤਵੰਤ ਸਿੰਘ ਤੇ ਬੇਅੰਤ ਸਿੰਘ ਨੇ ਤੇ ਗੋਲੀਆਂ ਮਾਰੀਆਂ ਨੇ। ਤੁਹਾਡੀ ਪੋਸਟਮਾਰਟਮ ਰਿਪੋਰਟ ਹੈ ਕਹਿੰਦੀ ਵੀ ਗੋਲੀਆਂ ਤਾਂ ਵੱਜੀਆਂ ਨੇ, ਪਰ ਉਸ ਨਾਲ ਮੌਤ ਦਾ ਕਾਰਨ ਨਹੀਂ ਹੈ ਗੋਲੀ, ਮੌਤ ਦਾ ਕਾਰਨ ਖੂਨ ਵਹਿ ਜਾਣਾ ਹੈ। ਤੇ ਖੂਨ ਵਹਿ ਜਾਣ ਦਾ ਮੇਨ ਕਾਰਨ ਇਹ ਹੈਗਾ ਕਿ ਮਿਸਿਸ ਗਾਂਧੀ ਦੇ ਇੱਕ ਸਫਦਰਜੰਗ ਰੋਡ ਤੋਂ ਐਮਰਜੈਂਸੀ ਚ ਜਿਸ ਵੇਲੇ ਪ੍ਰਾਈਮ ਮਿਨਿਸਟਰ ਨੂੰ ਉਂਝ ਵੀ ਲਿਜਾਇਆ ਜਾਂਦਾ ਹੈ ਜ਼ੈਡ ਸਿਕਿਉਰਿਟੀ ਚ, ਤੇ ਸਫਦਰ ਏਮਸ ਤੱਕ ਉਹਨਾਂ ਦੇ ਘਰ ਤੋਂ ਮੁਸ਼ਕਲ ਨਾਲ 9 ਮਿੰਟ ਲੱਗਦੇ ਨੇ। ਤੇ 9 ਮਿੰਟਾਂ 'ਚ ਇੰਨਾ ਖੂਨ ਕਿਵੇਂ ਵਹਿ ਗਿਆ? ਤੁਸੀਂ ਕਹਿੰਦੇ ਹੋ ਗੋਲੀਆਂ ਇੰਨੇ ਵਜੇ ਵੱਜੀਆਂ, ਤੁਸੀਂ ਸ਼ਾਮ ਨੂੰ ਡੈਥ ਡਿਕਲੇਅਰ ਕਰਦੇ ਹੋ, ਖੂਨ ਵਹਿ ਜਾਣਾ ਕਾਰਨ ਦੱਸਦੇ ਹੋ, ਤੇ ਇਸ ਦੇ ਵਿੱਚ ਤੇ ਫਿਰ ਅਣਗਹਿਲੀਆਂ ਨੇ ਨਾ ਜੀ। ਅਣਗਹਿਲੀਆਂ ਇਹ ਨੇ ਕਿ ਜਿਹੜਾ ਡਾਕਟਰ ਪ੍ਰਾਈਮ ਮਿਨਿਸਟਰ ਲਈ ਵੀ ਸਫਦਰਜੰਗ ਰੋਡ ਵਿੱਚ ਹਮੇਸ਼ਾ ਤਾਇਨਾਤ ਹੈ, ਪੂਰੀ ਟੀਮ ਤਾਇਨਾਤ ਹੈ, ਸਭ ਤੋਂ ਵੱਡੀ ਅਣਗਹਿਲੀ ਉਹਨੇ ਕਿ ਉਹਨੇ ਉਹਨੂੰ ਫਸਟ ਏਡ ਨਹੀਂ ਦਿੱਤੀ। ਦੂਸਰੀ ਅਣਗਹਿਲੀ ਸੋਨੀਆ ਗਾਂਧੀ ਦੀ, ਫੋਤੇਦਾਰ ਦੀ, ਧਵਨ ਦੀ, ਅਲੈਗਜ਼ੈਂਡਰ ਦੀ, ਫਸਟ ਸੈਕਟਰੀ ਦੀ, ਉਥੋਂ ਦੇ ਸਿਕਿਉਰਿਟੀ ਇੰਚਾਰਜ ਦੀ ਕਿ ਉਹ ਇੰਦਰਾ ਗਾਂਧੀ ਨੂੰ ਟਾਈਮ ਸਿਰ ਨਾ ਫਸਟ ਏਡ ਦਵਾ ਸਕੇ, ਨਾ ਹਸਪੀਟਲ ਪਹੁੰਚਾ ਸਕੇ।
ਪਰ ਇੱਕ ਇੱਕ ਗੱਲ ਮੇਰੇ ਦਿਮਾਗ 'ਚ ਅਜੇ ਤੱਕ ਘੁੰਮ ਰਹੀ ਹੈ। ਤੁਸੀਂ ਕਹਿ ਰਹੇ ਹੋ ਕਿ ਉਹਦੀ ਮੌਤ ਗੋਲੀਆਂ ਨਾਲ ਨਹੀਂ ਹੋਈ। 30 ਗੋਲੀਆਂ ਜਿਹਦੇ ਸਰੀਰ 'ਚ ਵੱਜੀਆਂ ਹੋਣ ਤੇ ਉਹ 30 ਗੋਲੀਆਂ ਤੋਂ ਬਾਅਦ ਜਿਹੜੀ ਮੋਰੀਆਂ ਨਿਕਲੀਆਂ ਤੇ ਉਹਦੇ ਵਿੱਚੋਂ ਖੂਨ ਨਿਕਲੇਗਾ ਹੀ। ਖੂਨ ਵਹਿਣ ਦੇ ਨਾਲ ਉਹਨਾਂ ਦੀ ਮੌਤ ਹੋਈ ਹੈ ਤੇ ਖੂਨ ਵਹਿਆ ਗੋਲੀਆਂ ਕਰਕੇ।
ਭਾਜੀ, ਮੈਂ ਦੇਖੋ, ਬੜੀਆਂ ਸਪਸ਼ਟ ਗੱਲਾਂ ਨੇ। ਜਦੋਂ ਕੇਸਾਂ ਦੇ ਹੁੰਦੇ ਨੇ ਨਾ ਜੀ ਨਿਪਟਾਰੇ, ਫੋਰੈਂਸਿਕ ਰਿਪੋਰਟ ਤੇ ਬੜੀ ਬਰੀਕ ਬਹਿਸ ਹੁੰਦੀ ਹੈ। ਉਹ ਸਿੱਖਾਂ ਔਰ ਸਿੱਖ ਵਕੀਲਾਂ ਦੇ ਦਾਇਰੇ ਤੋਂ ਬਾਹਰ ਜੀ। ਅੱਜ ਤੱਕ ਮੈਂ ਬੜੇ ਵਕੀਲਾਂ ਨਾਲ ਗੱਲ ਕੀਤੀ ਹੈ, ਉਹ ਤਾਂ ਕਹਿੰਦੇ ਯਾਰ ਗੋਲੀ ਵੱਜਣ ਨਾਲ ਤਾਂ ਮੌਤ ਆਈ ਹੈ। ਮੈਂ ਕਿਹਾ ਮੈਂ ਤਾਂ ਕਹਿ ਰਿਹਾ ਵੀ ਗੋਲੀਆਂ ਮਾਰੀਆਂ, ਪਰ ਸਰਕਾਰ ਦੀ ਰਿਪੋਰਟ ਕਹਿ ਰਹੀ ਹੈ ਕਿ ਖੂਨ ਵਹਿਣ ਨਾਲ ਗੋਲੀ ਹੋਈ ਹੈ। ਤੇ ਇਹ ਨੁਕਤਾ ਸਤਵੰਤ ਸਿੰਘ, ਬੇਅੰਤ ਸਿੰਘ, ਸ਼ੇਰ ਸਿੰਘ ਦੇ ਹੱਕ ਵਿੱਚ ਜਾਂਦਾ।
ਓਕੇ ਓਕੇ ਜੀ
ਗੱਲ ਨੂੰ ਸਮਝੋ।
ਇਹ ਨੁਕਤਾ ਜਿਨ੍ਹਾਂ ਨੇ ਇੰਦਰਾ ਗਾਂਧੀ ਸੋਧੀ, ਜਿਹੜੇ ਸਾਜ਼ਿਸ਼ਕਾਰ ਸੀ, ਉਹਨਾਂ ਸਾਰਿਆਂ ਦੇ ਹੱਕ ਵਿੱਚ ਜਾਂਦਾ ਇਹ ਨੁਕਤਾ।
ਜੀ ਜੀ ਓਕੇ।
ਆਹ ਬਰੀਕੀਆਂ ਜੇ ਔਰ ਇਹੋ ਜਿਹੀਆਂ ਬਹੁਤ ਸਾਰੀਆਂ
ਇਹ ਗੱਲਾਂ 41 ਵਰੇ ਪਹਿਲਾਂ ਨਹੀਂ ਨਾ ਪਤਾ ਲੱਗੀਆਂ।
ਜੀ।
ਹਾਂਜੀ
ਉਹਨਾਂ ਬੜੀਆਂ ਬਰੀਕੀਆਂ। ਅੱਛਾ, ਫਿਰ ਤੀਸਰੀ ਵੱਡੀ ਬਰੀਕੀ ਹੈ, ਉਸ ਵੇਲੇ ਦੀ ਦੂਰਦਰਸ਼ਨ ਰਿਪੋਰਟ ਦੀ ਜਿਹੜੀ ਪਹਿਲੀ ਰਿਪੋਰਟ ਸੀ, ਰਜੀਆ ਸੁਲਤਾਨਾ ਜੀ ਨੇ ਦਿੱਤੀ ਸੀ, ਮੈਨੂੰ ਅੱਜ ਤੱਕ ਯਾਦ ਆ, ਮੈਂ ਕੰਨੀ ਸੁਣੀ ਹੋਈ ਹੈ। BBC ਦੀ ਪਹਿਲੀ ਰਿਪੋਰਟ ਸੀ, ਉਹਦੇ ਵਿੱਚ ਕਿਹਾ ਗਿਆ, BBC ਨੇ ਵੀ ਕਿਹਾ ਤਿੰਨ ਪਾਸੇ ਤੋਂ ਗੋਲੀ ਚੱਲੀ, ਰਜੀਆ ਸੁਲਤਾਨਾ ਨੇ ਵੀ ਕਿਹਾ ਤਿੰਨ ਪਾਸੇ ਤੋਂ ਗੋਲੀ ਚੱਲੀ। BBC ਦੀ ਰਿਪੋਰਟ ਤਾਂ ਸਾਨੂੰ ਮਿਲਦੀ ਹੈ, ਉਹਦਾ ਟੈਕਸਟ ਵੀ ਮਿਲ ਜਾਂਦਾ ਕਿਉਂਕਿ ਉਹਨਾਂ ਨੇ ਤਬਦੀਲ ਨਹੀਂ ਕੀਤਾ। ਦੂਰਦਰਸ਼ਨ ਨੇ ਸਾਰਾ ਕੁਝ ਤਬਦੀਲ ਕਰ ਦਿੱਤਾ। ਇਹ ਵੀ ਜਿਨ੍ਹਾਂ ਨੇ ਸੋਧਿਆ ਉਹਨਾਂ ਦੇ ਪੱਖ ਵਿੱਚ ਜਾਂਦੀਆਂ ਸੀ ਗੱਲਾਂ। ਮੈਂ ਪੱਖ ਦੀਆਂ ਗੱਲਾਂ ਦੀ ਗੱਲ ਕਰ ਰਿਹਾ ਕਿ ਸਰਕਾਰ ਦੀਆਂ ਉਣਤਾਈਆਂ ਦੱਸ ਰਿਹਾ, ਜਿਨ੍ਹਾਂ ਤੇ ਅੱਜ ਤੱਕ ਚਰਚਾ ਹੀ ਨਹੀਂ ਹੋਈ। ਫਿਰ ਜਿਹੜਾ ਉੱਥੇ ਟੈਲੀਵਿਜ਼ਨ ਦੀਆਂ ਦੋ ਟੀਮਾਂ ਬੈਠੀਆਂ ਸੀ, ਉਹਨਾਂ ਦੀ ਗਵਾਹੀ ਨਹੀਂ ਲਈ ਗਈ, ਉਹਨਾਂ ਦੀਆਂ ਫਿਲਮਾਂ ਸੀਜ਼ ਕਰ ਲਈਆਂ ਗਈਆਂ। ਹਰ ਚੀਜ਼ ਬਕਾਇਦਾ ਕੈਚ ਹੋਈ ਜੇ। ਇਹ ਬਿਲਕੁਲ 101% ਟਰੂ ਗੱਲ ਮੈਂ ਕਰ ਰਿਹਾ, ਹਰ ਚੀਜ਼ ਕੈਚ ਹੋਈ ਹੈ। ਹੁਣ ਜਿਸ ਵੇਲੇ ਕੈਚ ਹੋਈ ਹੈ ਤੇ ਮੈਂ ਜਿਹੜੀ ਪੁਸਤਕ ਸੰਪਾਦਿਤ ਕੀਤੀ ਸੀ, ਇਹ ਮੈਂ ਕੱਢ ਕੇ ਵੀ ਰੱਖੀ ਹੈ, ਇੰਦਰਾ ਗਾਂਧੀ ਕਤਲ ਕਾਂਡ, ਠੀਕ ਆ ਨਾ ਜੀ?
ਜੀ।
ਇਹਦੇ ਵਿੱਚ ਵੀ ਮੈਂ ਸਵਾਲ ਚੁੱਕਿਆ, ਉਂਝ ਵੀ ਚੁੱਕਿਆ। ਹੁਣ ਕਿਉਂਕਿ ਅਸੀਂ ਆਪਣੀ ਗੱਲ ਉਂਝ ਤਾਂ ਕਰ ਨਹੀਂ ਸਕਦੇ, ਅਸੀਂ ਤਾਂ ਕਾਨੂੰਨੀ ਤੇ ਅਦਾਲਤ ਦੇ ਦਾਇਰੇ ਵਿੱਚ ਹੀ ਕਰ ਸਕਦੇ ਹਾਂ, ਕਿਉਂਕਿ ਮੈਨੂੰ ਤਾਂ ਲਾਲ ਕਿਲੇ 7 ਮਹੀਨੇ ਇਸ ਲਈ ਟਾਰਚਰ ਕੀਤਾ ਗਿਆ ਤੇ ਮੈਂ ਆਪਣੇ ਮੂੰਹ ਤੋਂ ਕਿਸੇ ਇੱਕ ਬੰਦੇ ਦਾ ਨਾਂ ਤੱਕ ਨਹੀਂ ਲਿਆ। ਪਰ ਜੇਲ੍ਹ ਹੀ ਜਾਣ ਤੋਂ ਬਾਅਦ ਮੈਂ ਇੰਸਪੈਕਟਰ ਬਲਬੀਰ ਸਿੰਘ ਨੂੰ ਵੀ ਦੋਸ਼ ਮੁਕਤ ਕਰਾਇਆ, ਮੈਂ ਸਰਦਾਰ ਗੁਰਬਖਸ਼ ਸਿੰਘ ਜੀ ਨੂੰ ਵੀ ਦੋਸ਼ ਮੁਕਤ ਕਰਵਾਇਆ, ਮੈਂ ਮਰਨ ਉਪਰੰਤ ਸਰਦਾਰ ਰਤਨ ਸਿੰਘ ਜੀ ਨੂੰ ਵੀ ਦੋਸ਼ ਮੁਕਤ ਕਰਵਾਇਆ, ਠੀਕ ਆ ਨਾ ਜੀ? ਪਰ ਉਹ ਗੱਲਾਂ ਸੈਪਰੇਟ ਨੇ, ਉਸ ਪਾਸੇ ਸਿੱਖ ਜਾਂਦੇ ਹੀ ਨਹੀਂ ਕਿ ਭਈ ਇਹ ਕੀ ਹੈਗੀ ਹੈ।
ਪੂਰੇ ਪੂਰੇ 3 ਮਿੰਟ ਨੇ, 3 ਮਿੰਟਾਂ ਸਾਰੀ ਗੱਲਬਾਤ ਨੂੰ ਆਪਾਂ ਸਮਾਪਤ ਕਰੀਏ ਕਿ ਇਹਦਾ ਨੈਟਸ਼ੈਲ, ਇਹਦਾ ਮਤਲਬ ਐਡੀ ਸੱਚਾਈ ਅੱਜ ਬਾਹਰ ਕਿਉਂ ਆ ਰਹੀ ਹੈ, ਪਹਿਲਾਂ ਕਿਉਂ ਨਹੀਂ?
ਭਾਜੀ, ਮੈਂ ਤਾਂ ਪਹਿਲਾਂ ਵੀ ਬੋਲਿਆ, ਇਹ ਕਿਤਾਬ ਤਾਂ ਮਤਲਬ ਅੱਜ ਤੋਂ 22 ਸਾਲ ਪਹਿਲਾਂ ਛਪ ਗਈ ਸੀ, ਪਰ ਸਿੱਖ ਗੌਰ ਨਹੀਂ ਨਾ ਕਰਦੇ ਮੇਰੀਆਂ ਗੱਲ। ਮੈਨੂੰ ਤਾਂ ਸਿੱਖਾਂ ਨੇ ਵੈਸੇ ਹੀ ਸਰਦਾਰ ਸਿਮਰਨਜੀਤ ਸਿੰਘ ਮਾਨ ਤੇ ਪ੍ਰਕਾਸ਼ ਸਿੰਘ ਬਾਦਲ ਰਾਹੀਂ ਕੌਮ ਦਾ ਦੁਸ਼ਮਣ ਗਰਦਾਨ ਦਿੱਤਾ ਸੀ, ਗੱਦਾਰ ਕਹਿ ਦਿੱਤਾ ਸੀ, ਤੇ ਸਿੱਖ ਮੇਰੀਆਂ ਗੱਲਾਂ ਤੇ ਜਾਂਦੇ ਹੀ ਨਹੀਂ। ਉਸ ਦੀ ਵਜ੍ਹਾ ਜੇ ਕਿ ਸਿੱਖਾਂ ਨੇ ਇੰਨਾ ਨੁਕਸਾਨ ਸਹਿ ਲਿਆ ਤੇ ਅੱਜ 41 ਸਾਲ ਹੋ ਗਏ ਸਿੱਖਾਂ ਨੂੰ ਇਨਸਾਫ ਵੀ ਨਹੀਂ ਮਿਲਿਆ। ਜੇ ਇੰਦਰਾ ਗਾਂਧੀ ਕਤਲ ਕੇਸ ਵਿੱਚ ਇਨਸਾਫ ਮਿਲੇਗਾ ਤਾਂ ਸਿੱਖਾਂ ਦੇ ਬਾਕੀ ਜਿਹੜਾ ਨਸਲ ਘਾਤ ਆ ਉਸ ਵਿੱਚ ਇਨਸਾਫ ਮਿਲੇਗਾ। ਸਿੱਖ ਇਸ ਚੀਜ਼ ਨੂੰ ਸਮਝ ਹੀ ਨਹੀਂ ਪਾ ਰਹੇ।
ਜੇ ਉਸ ਵਿੱਚ ਇਨਸਾਫ ਨਹੀਂ ਮਿਲੇਗਾ ਤੇ ਨਸਲ ਘਾਤ ਦਾ ਜਿੰਨਾ ਮਰਜ਼ੀ ਤੁਸੀਂ ਰੋਲਾ ਪਾਈ ਜਾਓ, ਦੋ ਚਾਰ ਆਗੂਆਂ ਨੂੰ ਤੁਸੀਂ ਚਾਹੇ ਸਜ਼ਾ ਦਵਾ ਦਿਓ, ਸਿੱਖਾਂ ਨੂੰ ਇਨਸਾਫ ਨਹੀਂ ਮਿਲੇਗਾ। ਇਹ 101% ਟਰੂ ਜੇ ਗੱਲ। ਤੇ ਮੇਰੀ ਗੱਲ ਹੈ ਜੇ ਆਖਰੀ ਕਿ ਉਸ ਵੇਲੇ ਦਾ ਡਾਕਟਰ ਉੱਥੇ ਮੌਜੂਦ ਨਹੀਂ ਹੈ, ਐਂਬੂਲੈਂਸ ਉੱਥੇ ਮੌਜੂਦ ਨਹੀਂ ਹੈ, ਐਂਬੂਲੈਂਸ ਦਾ ਡਰਾਈਵਰ ਉੱਥੇ ਮੌਜੂਦ ਨਹੀਂ ਹੈ। ਤੇ ਬੇਸਿਕ ਗੱਲ ਹੈ ਕਿ ਉੱਥੋਂ ਮਰਡਰ ਹੋਣ ਤੋਂ ਬਾਅਦ ਐਂਬੂਲੈਂਸ ਲੈ ਕੇ ਕੌਣ ਗਿਆ? ਕਿਉਂਕਿ ਇੰਦਰਾ ਗਾਂਧੀ ਨੂੰ ਐਂਬੂਲੈਂਸ ਨਹੀਂ ਮਿਲੀ ਪ੍ਰਾਈਮ ਮਿਨਿਸਟਰ ਦੀ, ਉਹਨੂੰ ਐਂਬੈਸਡਰ ਕਾਰ ਦੀ ਪਿਛਲੀ ਸੀਟ ਤੇ ਸੁੱਟ ਕੇ ਲਿਜਾਇਆ ਗਿਆ। ਇਹ ਵੱਡੇ ਪੁਆਇੰਟ।
ਓਕੇ।
ਤੇ ਡਾਕਟਰ ਕਿੱਥੇ ਸੀ? ਆਹ ਪੁਆਇੰਟ ਅਜਿਹੇ ਪੁਆਇੰਟ ਨੇ ਜਿਹੜੀ ਹਰ ਚੀਜ਼ ਨੂੰ ਬਦਲ ਦਿੰਦੀ ਹੈ।
ਸੋ ਇਹਦਾ ਮਤਲਬ ਹੈ ਸਤਵੰਤ ਸਿੰਘ ਤੇ ਬੇਅੰਤ ਸਿੰਘ ਦੀ ਗੋਲੀ ਤੋਂ ਇਲਾਵਾ ਇੱਕ ਤੀਜਾ ਵਿਅਕਤੀ ਵੀ ਸੀ ਜਿਹਨੇ ਗੋਲੀ ਮਾਰੀ, ਪਰ ਉਹ ਡਿਸਕਲੋਜ਼ ਨਹੀਂ ਹੋ ਸਕਿਆ ਅੱਜ ਤੱਕ, ਕਿੱਧਰੋਂ ਆਈ ਪਤਾ ਨਹੀਂ ਲੱਗਾ।
ਔਰ ਫਿਰ ਡਿਸਕਲੋਜ਼ ਨਹੀਂ ਹੋ ਸਕਦਾ। ਔਰ ਇਸ ਦਾ ਮਤਲਬ ਹੈ ਵੀ ਜੇ ਕਿ ਉਹ ਤੀਜਾ ਵਿਅਕਤੀ ਐਂਬੂਲੈਂਸ ਲੈ ਕੇ ਭੱਜ ਗਿਆ, ਇਹਦਾ ਮਤਲਬ ਇਹ ਵੀ ਹੈ
ਓਕੇ
ਕਿਉਂਕਿ ਐਂਬੂਲੈਂਸ ਕਿੱਥੇ ਗਈ? ਇਹ ਬੜੇ ਬਰੀਕ ਪੁਆਇੰਟ ਜੇ। ਫਿਰ ਇਸ ਤੋਂ ਵੱਡਾ ਇੱਕ ਬਰੀਕ ਪੁਆਇੰਟ ਅੱਜ ਪਹਿਲੀ ਵਾਰੀ ਮੈਂ ਤੁਹਾਡੇ ਚੈਨਲ ਤੇ ਦੱਸਦਾ, ਮੈਂ ਨਹੀਂ ਦੱਸਿਆ ਕਿਸੇ ਹੋਰ ਚੈਨਲ ਨੂੰ। 3 ਦਿਨ ਬਾਅਦ ਇੱਕ ਗੋਲੀ ਆਪਣਾ ਇੰਦਰਾ ਗਾਂਧੀ ਦੇ ਕਮਰੇ ਦੀ ਛੱਤ ਦੇ ਉੱਤੋਂ ਵੀ ਮਿਲੀ। ਇਹ ਕਹਿੰਦੇ ਨੇ 30 ਗੋਲੀਆਂ ਮਿਲੀਆਂ, ਉਹ 31ਵੀਂ ਗੋਲੀ ਹੈ। ਫਿਰ 2 ਗੋਲੀਆਂ ਝਾੜੀ ਵਿੱਚੋਂ ਵੀ ਮਿਲੀਆਂ ਜਿਨ੍ਹਾਂ ਤੇ ਖੂਨ ਲੱਗਾ ਹੋਇਆ ਸੀ, ਮਤਲਬ ਉਹ ਆਰ ਪਾਰ ਹੋਈਆਂ। ਤੇ ਇਹਦਾ ਮਤਲਬ ਹੈ ਕਿ ਟੋਟਲ 33 ਗੋਲੀਆਂ ਹੋ ਗਈਆਂ। ਇਹ ਵੀ ਪੁਆਇੰਟ ਹੈ, ਇਹ ਵੀ ਸੱਚ ਹੋਏ ਗਏ ਨੇ।
ਓਕੇ, ਵਾਹ ਭਾਈ ਸਾਹਿਬ ਜੀ, ਉਹ ਮੇਰਾ ਦਿਲ ਤਾਂ ਕਰਦਾ ਕਿ ਇਹਦੇ ਉੱਤੇ ਮੈਂ ਇੱਕ ਦੋ ਐਪੀਸੋਡ ਤੁਹਾਡੀ ਇਸੇ ਕਿਤਾਬ ਦੇ ਉੱਤੇ ਜ਼ਰੂਰ ਕਰਾਂਗਾ, ਤਾਂ ਜੋ ਜਿਹੜਾ ਸੱਚ ਹੈ ਅੱਜ ਤੱਕ 41 ਵਰੇ ਛੁਪਿਆ ਰਿਹਾ ਉਹਨੂੰ ਤੁਹਾਡੀਆਂ ਕਿਤਾਬਾਂ ਨਾ ਪੜ੍ਹਨ ਕਰਕੇ ਦਬਿਆ ਰਹਿ ਗਿਆ। ਮੈਂ ਵੀ ਇਹਦੇ ਲਈ ਗੁਨਾਹਗਾਰ ਹਾਂ ਕਿਉਂਕਿ ਉਹ ਕਿਤਾਬ ਮੇਰੇ ਤੱਕ ਪਹੁੰਚ ਨਾ ਸਕੀ। ਜਦੋਂ ਤੁਹਾਡੀ ਮੈਂ ਕੱਲ੍ਹ ਪਰਸੋਂ ਵੀਡੀਓ ਦੇਖ ਰਿਹਾ ਸੀ, ਕਿਉਂਕਿ ਨਵੰਬਰ ਮਹੀਨੇ ਦੇ ਵਿੱਚ ਜਿਹੜਾ ਸਿੱਖਾਂ ਦਾ ਕਤਲੇਆਮ ਹੋਇਆ, ਉਸ ਤੋਂ ਬਾਅਦ ਪਤਾ ਲੱਗਾ ਕਿ ਜਿਹੜਾ ਚਸ਼ਮਦੀਦ ਗਵਾਹ ਤੇ ਮੁੱਖ ਘਾੜਾ ਹੈ, ਜਿਹੜਾ ਸਾਜ਼ਿਸ਼ਕਾਰ ਜਿਹਨੂੰ ਸਰਕਾਰਾਂ ਨੇ ਐਲਾਨਿਆ ਸੀ, ਆ ਉਹਨਾਂ ਨਾਲ ਗੱਲ ਕਰਕੇ ਵੇਖੀਏ ਕਿ 41 ਵਾਰੀ ਪਹਿਲਾਂ ਹੋਇਆ ਕੀ ਸੀ। ਚੜ੍ਹਦੀ ਕਲਾ 'ਚ ਰਹਿ ਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਕਰਦੇ ਰਹੋ। ਆਉਣ ਵਾਲੇ ਸਮੇਂ 'ਚ ਆਪਾਂ ਫਿਰ ਖੁੱਲ੍ਹ ਕੇ ਕਿਤੇ ਗੱਲਾਂ ਕਰਾਂਗੇ। ਤੁਹਾਡਾ ਤਹਿ ਦਿਲੋਂ ਧੰਨਵਾਦ ਤੇ ਬਹੁਤ ਜਲਦੀ ਤੁਹਾਡੇ ਨਾਲ ਇਸੇ ਵਿਸ਼ੇ ਦੇ ਉੱਤੇ ਇਹਨੂੰ ਗੱਲ ਨੂੰ ਪੂਰੀ ਕਰਨ ਲਈ ਗੱਲਬਾਤ ਕਰਾਂਗੇ। ਚੜ੍ਹਦੀ ਕਲਾ 'ਚ ਰਹੋ।
ਤੁਹਾਡੇ ਸਰੋਤਿਆਂ ਨੂੰ ਬੇਨਤੀ, ਫਤਿਹ ਤੋਂ ਪਹਿਲਾਂ ਸਰੋਤਿਆਂ ਨੂੰ ਬੇਨਤੀ ਕਿ ਮੇਰੇ ਲਈ ਅਰਦਾਸ ਜ਼ਰੂਰ ਕਰਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ। ਇਹਨੇ ਕੌਮ ਦੇ ਅਸਲੀ ਜੁਝਾਰੂ ਜਿਨ੍ਹਾਂ ਨੂੰ ਮਾਫ ਕਰਨਾ ਸਾਡੇ ਲੋਕਾਂ ਨੇ ਭੁਲਾ ਦਿੱਤਾ। ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਨ ਦੀ ਦਿਓ ਆਗਿਆ। Sanjha TV 8 ਤਰੀਕ ਨੂੰ ਸਵੇਰੇ 9:30 ਵਜੇ ਤੋਂ ਲੈ ਕੇ ਸ਼ਾਮ ਦੇ 4 ਵਜੇ ਤੱਕ ਜਿੰਨਾ ਚਿਰ ਨਗਰ ਕੀਰਤਨ ਗੁਰਦੁਆਰਾ ਸਾਹਿਬ ਦੁੱਖ ਨਿਵਾਰਨ ਸਰੀ ਦੇ ਵਿੱਚ ਹੋਏਗਾ, ਨੇ ਲਾਈਵ ਕਵਰੇਜ ਕਰੇਗਾ। ਪਰਿਵਾਰਾਂ ਸਮੇਤ ਜ਼ਰੂਰ ਪਹੁੰਚਿਓ। 6 ਵਜੇ ਪ੍ਰਾਈਮ ਟਾਈਮ ਅਰਸ਼ਕੌਰ ਬੱਟੂ ਜੀ ਲੈ ਕੇ ਹਾਜ਼ਰ ਹੋਣਗੇ। ਇਸੇ ਪ੍ਰੋਗਰਾਮ ਨੂੰ 9 ਵਜੇ ਫਿਰ ਰਿਪੀਟ ਕੀਤਾ ਜਾਣਾ ਹੈ। ਦੁਨੀਆ ਦੇ ਬੱਚੇ ਬੱਚੇ ਤੱਕ ਇਹ ਗੱਲ ਪਹੁੰਚਾਉਣ ਦਾ ਯਤਨ ਕਰਨਾ ਤਾਂ ਜੋ ਸੱਚ ਸਾਡੇ ਸਾਹਮਣੇ ਮਿਲ ਸਕੇ। ਕੱਲ੍ਹ ਨੂੰ ਫਿਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।